ਚਲੋ ਜੀ, ਕਮਾਲ ਤਾਂ ਟਰੰਪ ਸਾਹਿਬ ਵੀ ਕਰੀ ਜਾਂਦੇ ਆ। ਅਮਰੀਕਾ ਦੇ ਵਿੱਚ ਟਰੰਪ ਦੇ ਫੈਸਲਿਆਂ ਨੇ ਉਹਨਾਂ ਨੂੰ ਦੁਨੀਆ ਭਰ 'ਚ ਨਵੇਂ ਤਰ੍ਹਾਂ ਦੀ ਚਰਚਾ 'ਚ ਲਿਆ ਦਿੱਤਾ ਹੈ। ਕਈ ਪਾਸੇ ਫਿਕਰ ਵਧਿਆ, ਕਈ ਪਾਸੇ ਮੁਸ਼ਕਲਾਂ ਵਧੀਆਂ, ਪਰ ਅਮਰੀਕਾ 'ਚ ਹੁਣ ਜੋ ਨਵੀਂ ਤਾਜ਼ਾ ਰਿਪੋਰਟ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਉੱਥੇ ਸਜੇਰੀਅਨ ਮਸਲਿਆਂ ਦਾ, ਸਜੇਰੀਅਨ ਕੇਸ ਕਰਾ ਕੇ ਬੱਚਾ ਜਨਮ ਦੇਣ ਦਿਆਂ ਦਾ ਮਾਮਲਿਆਂ ਦਾ ਹੜ੍ਹ ਆ ਗਿਆ। ਭਾਰਤੀ ਜਿਹੜੇ ਉੱਥੇ ਮਹਿਲਾ ਰੋਗਾਂ ਦੇ ਡਾਕਟਰ ਨੇ ਮਾਹਿਰ, ਉਹਨਾਂ ਦੇ ਹਵਾਲੇ ਨਾਲ ਵੀ, ਹੋਰਨਾਂ ਉੱਥੋਂ ਦੀਆਂ ਭਾਰਤ ਦੇ ਹੋਰਨਾਂ ਸੂਬਿਆਂ ਦੇ ਮਹਿਲਾ ਡਾਕਟਰਾਂ ਦੇ ਵੀ ਜਾਂ ਉੱਥੋਂ ਦੇ ਸਥਾਨਕ ਡਾਕਟਰਾਂ ਦੇ ਹਵਾਲੇ ਨਾਲ ਵੀ ਪਹੁੰਚ ਅਪਰੋਚ ਹੋ ਰਹੀ ਹੈ। ਵੈਸੇ ਸਾਡੇ ਵਾਲਿਆਂ ਕੋਲ ਵੱਧ ਹੋ ਰਹੀ ਹੁੰਦੀ ਹੈ, ਉਹਨਾਂ ਨੂੰ ਲੱਗਦਾ ਕਿ ਇੱਥੇ ਚੋਰ ਮੋਰੀ ਵਾਲਾ ਕੰਮ ਹੋ ਜਾਣਾ, ਸ਼ਾਇਦ ਅਮਰੀਕਾ ਦੇ ਨਾਰਮਲ ਪ੍ਰੋਸੈਸ ਦੇ ਵਿੱਚ ਡਾਕਟਰ ਅਜਿਹਾ ਨਾ ਕਰਨ। ਅਸਲ 'ਚ ਟਰੰਪ ਨੇ ਜਦੋਂ ਇਹ ਕਿਹਾ ਕਿ ਬਈ ਹੁਣ ਅਮਰੀਕਾ ਦੇ ਵਿੱਚ ਜਨਮਜਾਤ, ਜਿਹੜੀ ਜਨਮ ਹੁੰਦਿਆਂ ਹੀ ਨਾਗਰਿਕਤਾ ਵਾਲਾ ਅਧਿਕਾਰ ਹੈ, ਉਹ ਖਤਮ ਹੈ। ਸੋ ਜਿਸ ਦਿਨ ਇਹ ਆਦੇਸ਼ ਹੋ ਜਾਵੇ, ਉਹ ਤੋਂ 30 ਦਿਨਾਂ ਬਾਅਦ ਇਹ ਨਿਯਮ ਲਾਗੂ ਹੋਣਾ ਹੁੰਦਾ। ਇਹਦਾ ਮਤਲਬ ਇਹ 19 ਫਰਵਰੀ ਤੋਂ ਬਾਅਦ ਜਿਹੜਾ ਵੀ ਜਵਾਕ ਜਨਮੂਗਾ, ਉਹਨੂੰ ਅਮਰੀਕਾ ਦੀ ਨਾਗਰਿਕਤਾ ਨਹੀਂ ਮਿਲਣੀ। ਸੋ ਇਸ ਮਸਲੇ ਨੇ ਭਾਰਤੀਆਂ ਨੂੰ, ਪੰਜਾਬੀਆਂ ਨੂੰ, ਹੋਰਨਾਂ ਮੁਲਕਾਂ ਤੋਂ ਆਏ ਲੋਕਾਂ ਨੂੰ ਜਾਂ ਜਿਹੜੇ ਅਮਰੀਕਾ ਦੇ ਹੋਰ ਲੋਕ ਨੇ ਉਹਨਾਂ ਨੂੰ, ਜਿਨ੍ਹਾਂ ਨੂੰ ਨਾਗਰਿਕਤਾ ਦਾ ਮਸਲਾ ਬਾਹਰਲਿਆਂ ਤੋਂ ਆਏ ਹੋਇਆਂ ਨੂੰ, ਉਹਨਾਂ ਨੂੰ ਫਿਕਰ ਵਧ ਗਿਆ, ਜਿਸ 'ਚ ਵੱਡੀ ਗਿਣਤੀ 'ਚ ਭਾਰਤੀ ਤੇ ਪੰਜਾਬੀ ਵੀ ਸ਼ਾਮਲ। ਸੋ ਟਾਈਮਜ਼ ਆਫ ਇੰਡੀਆ the report ਕਹਿੰਦੀ ਹੈ ਕਿ ਭਾਰਤੀ ਮੂਲ ਦੀ ਇਸਤਰੀ ਰੋਗ ਦੀ ਮਾਹਿਰ ਡਾਕਟਰ ਨੇ ਕਿਹਾ ਕਿ ਮੇਰੇ ਕੋਲ ਇਹੋ ਜਿਹੇ ਦਰਜਨਾਂ ਹੀ ਫੋਨ ਆ ਲਏ, ਜਿਹਦੇ ਵਿੱਚ ਉਹਨਾਂ ਨੇ ਪੁੱਛਿਆ ਕਿ ਅਸੀਂ ਜੀ 19 ਫਰਵਰੀ ਤੋਂ ਪਹਿਲਾਂ ਜਵਾਕ ਜਨਮ ਦਿਵਾਉਣਾ ਜੀ, ਜੋ ਮਰਜ਼ੀ ਕਰੋ ਜੀ, ਸਾਡਾ ਸਜੇਰੀਅਨ ਕਰ ਦਿਓ, ਢਿੱਡ ਪਾੜ ਦਿਓ ਚਾਹੇ। ਇੱਥੋਂ ਤੱਕ ਕਿ ਇੱਕ ਮਾਮਲਾ ਤਾਂ 7ਵੇਂ ਮਹੀਨੇ ਦੇ ਵੀ ਆਇਆ। ਨਿਊ ਜਰਸੀ ਦੇ ਵਿੱਚ ਡਾਕਟਰ SD Rama ਨੇ ਦੱਸਿਆ ਕਿ ਟਰੰਪ ਦੇ ਐਲਾਨ ਤੋਂ ਬਾਅਦ ਅਜਿਹੇ ਮਾਮਲੇ ਲਗਾਤਾਰ ਮੇਰੇ ਕੋਲ ਆ ਰਹੇ ਨੇ, ਜਿਹੜੇ ਲੋਕ ਚਾਹੁੰਦੇ ਨੇ ਕਿ ਕਿਸੇ ਤਰ੍ਹਾਂ ਸਜੇਰੀਅਨ ਰਾਹੀਂ ਅਸੀਂ ਬੱਚੇ ਨੂੰ ਜਨਮ ਦੇ ਦਈਏ, ਤੇ ਇਹਨਾਂ 'ਚ ਇੱਕ ਮਾਮਲਾ 7ਵੇਂ ਮਹੀਨੇ 'ਚ ਡਿਲੀਵਰੀ ਕਰਾਉਣ ਦਾ ਵੀ ਆਇਆ। ਤੇ ਡਾਕਟਰਾਂ ਦਾ ਕਹਿਣਾ ਕਿ ਸਮੇਂ ਤੋਂ ਪਹਿਲਾਂ ਡਿਲੀਵਰੀ ਕਰਾਉਣਾ ਮਾਪਿਆਂ ਲਈ ਵੀ, ਮਾਂ ਲਈ ਵੀ ਤੇ ਉਹਦੇ ਨਾਲ ਨਾਲ ਬੱਚੇ ਲਈ ਵੀ ਸਰੀਰਕ ਤੇ ਮਾਨਸਿਕ ਕਿਸੇ ਤਰ੍ਹਾਂ ਦੇ ਉੱਤੇ ਵੀ ਅਸਰ ਪੈ ਸਕਦਾ। ਪਰ ਲੋਕ ਨਾਗਰਿਕਤਾ ਲੈਣ ਲਈ, ਕਿਉਂਕਿ ਜੇ ਮਾਂ ਪਿਓ ਕੋਲ ਨਾਗਰਿਕਤਾ ਨਹੀਂ ਹੈ ਤੇ ਪਰ ਬੱਚੇ ਨੂੰ ਨਾਗਰਿਕਤਾ ਜਨਮ ਨਾਲ ਮਿਲਦੀ ਹੈ, ਤਾਂ ਉਹਦੇ ਨਾਲ ਫਿਰ ਮਾਂ ਪਿਓ ਦਾ ਵੀ ਰਾਹ ਖੁੱਲ੍ਹਦਾ। ਇਸ ਲਈ ਸਿਰਫ ਅਮਰੀਕਾ ਦੀ PR ਲਈ ਜਾਂ ਉੱਥੋਂ ਦੀ ਪੱਕੀ ਵਸਨੀਕ ਬਣਨ ਦੇ ਲਈ ਲੋਕ ਸਜੇਰੀਅਨ ਰਾਹੀਂ 19 ਫਰਵਰੀ ਤੋਂ ਪਹਿਲਾਂ ਜਵਾਕ ਨੂੰ ਜਨਮ ਦੇਣ ਲਈ ਬਜਿੱਦ ਨੇ। ਅਸਲ 'ਚ ਇਸ ਹੁਕਮ ਤੋਂ ਬਾਅਦ ਉਹਦਾ ਵਿਰੋਧ ਹੋਇਆ। ਵਿਰੋਧ ਦੇ ਚੱਲਦਿਆਂ ਅਮਰੀਕਾ ਦੇ ਲਗਭਗ 22 ਸੂਬਿਆਂ ਦੇ ਅਟਾਰਨੀ ਜਨਰਲਾਂ ਨੇ ਇਸ ਮਸਲੇ ਨੂੰ ਅਦਾਲਤ 'ਚ ਚੈਲੰਜ ਦਿੱਤਾ ਕਿ ਸਹੀ ਨਹੀਂਗਾ। ਉਹ ਤੋਂ ਬਾਅਦ ਹੁਣ ਬਕਾਇਦਾ ਤੌਰ ਤੇ ਕੋਰਟ ਨੇ 14 ਦਿਨਾਂ ਦੇ ਉੱਪਰ ਸਟੇ ਲਾ ਦਿੱਤਾ ਹੈ। ਪਰ ਮਾਪਿਆਂ ਨੂੰ ਤਾਂ ਵੀ ਲੱਗਦਾ ਕਿ ਜੇ ਸਟੇ ਟੁੱਟ ਗਈ ਔਰ ਨਿਯਮ ਲਾਗੂ ਹੋ ਗਿਆ, ਤਾਂ ਫਿਰ ਜੇ 20 ਫਰਵਰੀ ਨੂੰ ਜਵਾਕ ਜੰਮਿਆ ਜਾਂ 20 ਤੋਂ ਬਾਅਦ ਜੰਮਿਆ, ਫਿਰ ਸਾਡਾ ਕੁਝ ਨਹੀਂ ਬਣਨਾ। ਇਸ ਲਈ ਕਿਸੇ ਹੀਲੇ ਅਸੀਂ ਜਵਾਕ ਨੂੰ 19 ਫਰਵਰੀ ਤੋਂ ਪਹਿਲਾਂ ਪੈਦਾ ਕਰ ਲਈਏ, ਉਹਦੇ ਲਈ ਚਾਹੇ ਸਜੇਰੀਅਨ ਕਰਾਉਣਾ ਪਵੇ। ਇਸੇ ਲਈ ਅਮਰੀਕਾ ਦੇ ਵਿੱਚ ਜਾ ਕੇ ਜਨਮ ਦੇਣ ਨੂੰ ਬਰਥ ਟੂਰਿਜ਼ਮ ਦਾ ਵੀ ਨਾਂ ਦਿੱਤਾ ਜਾਂਦਾ। ਸੋ ਉਸ ਨੂੰ ਬ੍ਰੇਕ ਲੱਗ ਰਹੀ ਹੈ ਤੇ ਇੱਧਰ ਹੋੜ ਲੱਗ ਰਹੀ ਹੈ, ਉੱਧਰ ਮਾਮਲਾ ਅਦਾਲਤੀ ਪ੍ਰਕਿਰਿਆ ਚਲਾ ਗਿਆ। ਇਸ ਲਈ ਇਹ ਮਾਮਲਾ ਵੀ ਗੌਰ ਫਰਮਾਉਣ ਵਾਲਾ ਸੀ, ਤੁਹਾਡੇ ਤੱਕ ਲੈ ਕੇ ਹਾਜ਼ਰ ਹਾਂ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਵੇਖਦੇ ਰਹੋ ਦਾ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।